ਤੁਸੀਂ ਕ੍ਰਾਈਮ ਦਾ ਡੇਟਾ ਚੈੱਕ ਕੇ ਦੇਖ ਲਓ, ਡਰੱਗਸ ਦਾ ਡੇਟਾ ਚੈੱਕ ਕਰਕੇ ਦੇਖ ਲਓ। ਮੇਰਾ ਇਹ ਮੰਨਣਾ ਵਾ ਕਿ ਪੰਜਾਬ ਦੀ ਘੱਟੋ ਘੱਟ 30% ਆਬਾਦੀ ਸ਼ਿਫਟ ਕਰ ਚੁੱਕੀ ਆ। So what you are trying to show is also very valuable, I understand, ਲੇਕਿਨ ਇਹ ਬਹੁਤ ਵੱਡੀ, ਸੋ ਮੇਰਾ ਦੁਬਾਰਾ ਦੁਬਾਰਾ ਤੁਹਾਨੂੰ ਤੁਹਾਡੇ ਜ਼ਰੀਏ ਆਪਣੇ ਵਿਊਅਰਸ ਦੇ ਤੱਕ ਪਹੁੰਚਾਉਣਾ ਚਾਹੁੰਦਾ ਕਿ ਵਿਧਾਨ ਸਭਾ ਬਣੀ ਕਾਹਦੇ ਵਾਸਤੇ ਆ? ਵਿਧਾਨ ਸਭਾ ਲਾਅ ਬਣਾਉਣ ਵਾਸਤੇ ਆ। ਅਸੀਂ ਵਿਧਾਨਕਾਰ ਆ। ਇੱਕ ਵਿਧਾਨਕਾਰ ਨੇ ਇੱਕ ਆਪਣਾ ਬਿੱਲ ਪੇਸ਼ ਕੀਤਾ, ਉਹਦੇ ਤੇ ਬਹਿਸ ਕਰਾ ਲਓ। ਜੇ ਬਿੱਲ ਉਹ ਫੇਲ ਹੋ ਜਾਊਗਾ, ਮੈਂ ਛੱਡ ਦੂੰਗਾ ਗੱਲ ਨੂੰ, ਤੇ ਜੇ ਘੱਟੋ ਘੱਟ ਬਹਿਸ ਤਾਂ ਹੋਵੇ, 117 ਮੈਂਬਰਸ ਆਪਣਾ ਵਿਊ ਪੁਆਇੰਟ ਰੱਖਣ। ਹੁਣ ਕੁਝ ਲੋਕ ਕਹਿੰਦੇ ਜੀ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ। ਅੰਡਰਸਟੈਂਡ ਕਿ ਕੈਨੇਡਾ ਦੀ ਓਰੀਜਨਲ ਪੋਪੂਲੇਸ਼ਨ ਸ਼ਿਫਟ ਨਹੀਂ ਹੋ ਰਹੀ, ਪੰਜਾਬ ਦੀ ਓਰੀਜਨਲ ਪੋਪੂਲੇਸ਼ਨ ਸ਼ਿਫਟ ਹੋ ਰਹੀ ਹੈ। ਕੈਨੇਡਾ ਦੀ 1 ਮਿੰਟ ਜੀ।
ਅੱਛਾ, ਜੇ ਤੁਹਾਡੀ ਸਰਕਾਰ ਜੇ ਆਂਦੀ ਹੈ ਜੀ,
ਕੈਨੇਡਾ ਦੀ ਓਰੀਜਨਲ ਪੋਪੂਲੇਸ਼ਨ ਉੱਥੇ ਹੀ ਆ। ਉਹ ਉਹਨਾਂ ਕੋਲ ਰਕਬਾ ਏਡਾ ਵੱਡਾ ਵਾ ਕਿ ਉਹਨਾਂ ਨੂੰ ਆਬਾਦੀ, ਵਰਕਫੋਰਸ ਚਾਹੀਦੀ ਆ, ਉਹ ਲੈ ਰਹੇ ਨੇ।
ਉਹ ਵੀ ਰੋਕ ਲਾ ਰਹੇ ਆ, ਲਾਜ਼ ਚੇਂਜ ਕਰ ਰਹੇ ਆ ਉਹ ਵੀ ਹੁਣ ਉਹਨਾਂ ਨੇ ਕਾਫੀ ਸਟੂਡੈਂਟਸ,
ਜਦ ਉਹਨਾਂ ਦਾ ਪੂਰਾ ਹੋ ਜਾਂਦਾ, ਉਹ ਬੰਦ ਕਰ ਦਿੰਦੇ ਨੇ। ਮੈਂ ਕਹਿੰਦਾ ਜਦ ਉਹਨਾਂ ਦੀ ਪੂਰੀ ਹੋ ਗਈ ਵਰਕਫੋਰਸ, ਉਹਨਾਂ ਨੇ ਬੰਦ ਕਰਤਾ। ਹੋ ਸਕਦਾ 3-4 ਸਾਲ ਬਾਅਦ ਉਹ ਦੁਬਾਰਾ ਖੋਲ੍ਹ ਦੇਣ, ਪਰ ਪੰਜਾਬ ਦੀ ਓਰੀਜਨਲ ਪੋਪੂਲੇਸ਼ਨ ਸ਼ਿਫਟ ਹੋ ਰਹੀ ਹੈ। ਔਰ ਜਦੋਂ ਅਸੀਂ ਅਗਰ ਕੋਈ ਲਾਅ ਬਣਾਵਾਂਗੇ, ਅਗਰ ਸਾਨੂੰ ਵਰਕਫੋਰਸ ਦੀ ਲੋੜ ਆ, ਆਪਾਂ ਵੀ ਇਨਵਾਈਟ ਕਰ ਲਾਂਗੇ ਕਿ ਜੀ ਸਦਕੇ ਆਓ ਜੀ, ਸਾਨੂੰ ਇੱਥੇ ਇਲੈਕਟ੍ਰੀਸ਼ੀਅਨ ਚਾਹੀਦੇ ਨੇ, ਪਲੰਬਰਸ ਚਾਹੀਦੇ ਨੇ। ਬਟ ਅੱਜ ਦੀ ਡੇਟ ਵਿੱਚ ਬਿਨਾਂ ਕਿਸੇ ਸੋਚ ਸਮਝ ਤੋਂ, ਬਿਨਾਂ ਕਿਸੇ ਰੁਕਾਵਟ ਤੋਂ, ਐਡੇ ਵੱਡੇ ਪੱਧਰ ਦੇ ਉੱਤੇ ਤੁਸੀਂ ਐਂ ਕਰੋ, ਕੁਛ ਨਹੀਂ ਕਰੋ, ਜਾ ਕੇ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਜਾ ਕੇ ਚੈੱਕ ਕਰਕੇ ਦੇਖ ਲਓ। ਤੁਹਾਨੂੰ ਜੇ 35-40%, ਕਿਤੇ ਕਿਤੇ ਪੰਜਾਬ ਦੁਆਬੇ ਵਿੱਚ 50% ਬੱਚੇ ਜਿਹੜੇ ਗੈਰ ਪੰਜਾਬੀਆਂ ਦੇ ਮਿਲਣ।
ਖਾਸ ਤੌਰ ਤੇ ਮੋਹਾਲੀ ਦੀ ਗੱਲ ਕਰੀਏ ਤੇ ਮੋਹਾਲੀ ਦੇ ਆਸ-ਪਾਸ ਜਿਹੜੇ ਬੱਚੇ ਮੈਜੋਰਿਟੀ ਜਿਹੜੇ ਆ ਉਹ ਨਾਨ ਪੰਜਾਬੀ ਸੀ।
And I want to say ਕਿਉਂਕਿ ਨਹੀਂ, ਦੁਆਬੇ 'ਚ ਬਹੁਤ ਜ਼ਿਆਦਾ ਜੀ। ਔਰ ਮੈਂ ਫਿਰ ਰੀਇਟਰੇਟ ਕਰਦਾ, ਮੈਂ ਉਹਨਾਂ ਦੇ ਖਿਲਾਫ ਨਹੀਂਗਾ, ਪਲੀਜ਼ ਅੰਡਰਸਟੈਂਡ। ਉਹ ਸਾਡੇ ਦੇਸ਼ ਦੇ ਨਾਗਰਿਕ ਨੇ। ਜਿਹੜੇ ਇੱਥੇ ਆ ਚੁੱਕੇ ਨੇ, ਜਿਹੜੇ ਵੋਟਰ ਬਣ ਚੁੱਕੇ ਨੇ, ਜਿਹੜੇ ਨਾਗਰਿਕ, ਸਰਕਾਰੀ ਨੌਕਰੀਆਂ, ਉਹਨਾਂ ਨੂੰ ਛੱਡ ਦਿਓ ਤੁਸੀਂ। ਘੱਟੋ ਘੱਟ ਅੱਗੇ ਰੈਗੂਲੇਟ ਕਰ ਲਈਏ ਆਪਾਂ। ਇਹਦੇ 'ਚ ਮੈਂ ਕੀ ਗਲਤ ਕਹਿ ਰਿਹਾ ਵਾਂ? ਔਰ ਜੇ ਮੈਂ ਗਲਤ ਹਾਂ ਤਾਂ ਇਹਦਾ ਮਤਲਬ ਹਿਮਾਚਲ ਵੀ ਗਲਤ ਹੈ ਤੇ ਗੁਜਰਾਤ ਵੀ ਗਲਤ ਹੈ।
ਅੱਛਾ, ਬਹੁਤ ਸਾਰੀ ਸਟੇਟਸ ਵਿੱਚ, ਮਹਾਰਾਸ਼ਟਰ ਦੀ ਗੱਲ ਕਰੀਏ ਜਾਂ ਕਰਨਾਟਕ 'ਚ ਵੀ ਇਹ ਮੂਵਮੈਂਟ ਚੱਲੀ ਸੀ ਕਿ ਬਿਹਾਰ ਤੇ ਯੂਪੀ ਦੇ ਲੋਕਾਂ ਨੂੰ ਅਟੈਕ ਵੀ ਕੀਤਾ ਗਿਆ ਸੀ, ਲੇਕਿਨ ਪੰਜਾਬ ਦੀ ਖੂਬਸੂਰਤੀ ਹੈ ਕਿ ਅਸੀਂ ਖੁੱਲ੍ਹੇ ਦਿਲ ਨਾਲ ਸਭ ਦਾ ਸਵਾਗਤ ਵੀ ਕਰਦੇ ਹਾਂ।
ਨਹੀਂ ਚਲੋ, ਉਹ ਤਾਂ ਸਾਡਾ ਇੱਕ ਵਿਰਸਾ ਨਾ ਜੀ ਕਿ ਅਸੀਂ ਮਤਲਬ ਫਰਾਖ ਦਿਲ ਆ, ਅਸੀਂ ਸਭ ਨੂੰ ਐਡਜਸਟ ਕਰਦੇ, ਨੌਕਰੀਆਂ ਵੀ ਦਿੰਦੇ, ਪੈਸੇ ਵੀ ਦਿੰਦੇ ਆ, ਉਹਨਾਂ ਨਾਲ ਪਿਆਰ ਵੀ ਕਰਦੇ ਆ। ਐਸੀ ਗੱਲ ਨਹੀਂ ਕਿ ਜਿਹੜੇ ਸਾਡੇ ਕੋਈ ਵੀ ਪੰਜਾਬ ਦੇ ਵਿੱਚ ਕੰਮ ਕਰਦਾ, ਉਹਨੂੰ ਪੂਰਾ ਪ੍ਰੋਪਰਲੀ ਲੋਕੀ ਬਾਇੱਜ਼ਤ ਦਿੰਦੇ ਨੇ। ਹੁਣ ਇਹ ਚਰਚਾ ਉੱਠ ਰਹੀ ਹੈ ਤੇ ਕੁਝ ਪਿੰਡਾਂ ਦੇ ਵਿੱਚ ਲੋਕੀ ਲਾਜ਼ ਪਾਸ ਕਰ ਰਹੇ ਨੇ, ਪੰਚਾਇਤਾਂ। ਇਹ ਨੌਬਤ ਹੀ ਕਿਉਂ ਆਵੇ? ਕਿਉਂ ਨਹੀਂ ਪੰਜਾਬ ਸਰਕਾਰ ਜਿਹੜੇ ਲੋਕਾਂ ਦੀਆਂ ਭਾਵਨਾਵਾਂ ਵਾ, ਉਹਨੂੰ ਪੰਜਾਬ ਦੀ ਵਿਧਾਨ ਸਭਾ 'ਚ ਲਿਆ ਕੇ ਇੱਕ ਲਾਅ ਬਣਾ ਦੇਵੇ?